ਜੁਨਾਲਾ ਦੇ ਨਸਤੇ ਕਿ ਪਿੰਡ ਚਮਿਆਰੀ ਦੇ ਨਵਾਲਿਕ ਲੜਕੇ ਦੀ ਲੁਧਿਆਣਾ ਵਿੱਚ ਮੌਤ ਹੋਣ ਜਾਂਦਾ ਸਮਾਚਾਰ ਪ੍ਰਾਪਤ ਹੋਇਆ ਹੈ ਜਿੱਥੇ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੜਕੇ ਦਾ ਇਲਾਜ ਕਰਵਾਇਆ ਜਾ ਰਿਹਾ ਸੀ ਮਿਲੀ ਜਾਣਕਾਰੀ ਦੇ ਅਨੁਸਾਰ ਪਿੰਡ ਚਮਿਆਰੀ ਦਾ ਇਹ ਨਵਾਲਿਕ ਲੜਕੇ ਦਾ ਪਿੰਡ ਦੀ ਨਵਾਲਿਕ ਲੜਕੀ ਨਾਲ ਪ੍ਰੇਮ ਸਬੰਧ ਸੀ ਜਿਸ ਤੋਂ ਬਾਅਦ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਲੜਕੇ ਨੂੰ ਕਾਬੂ ਕਰ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਉਸ ਦੀ ਨੱਕ 'ਚ ਲਕੀਰਾ ਕਢਾਉਣੇ ਦੀ ਵੀਡੀਓ ਵੀ ਬਣਾਈ ਜਿਸ ਤੋਂ ਬਾਅਦ ਲੜਕੀ ਦੇ ਘਰ ਵਾਲਿਆਂ ਵੱਲੋਂ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੇ ਲੜਕੇ ਤੇ ਮਾਮਲਾ ਦਰਜ ਕਰਵਾ ਦਿੱਤਾ ਤੇ ਲੜਕੇ ਨੂੰ ਪੁਲਿਸ ਵੱਲੋਂ ਲੁਧਿਆਣਾ ਦੀ ਜੇਲ੍ਹ ਵਿੱਚ ਭੇਜ ਦਿੱਤਾ ਜਿਸ ਤੋਂ ਬਾਅਦ ਨੌਸਵਾਂ ਦੀ ਜੇਲ੍ਹ ਵਿੱਚ ਮੌਤ ਹੋ ਗਈ ਦੂਜੇ ਲੜਕੇ ਦੇ ਪਰਿਵਾਰਕ ਮੈਂਬਰਾਂ ਵੱਲੋਂ ਲੜਕੀ ਦੇ ਘਰ ਵਾਲਿਆਂ ਤੇ ਪੁਲਿਸ ਤੇ ਸਵਾਲ ਖੜੇ ਕੀਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਲੜਕੇ ਦੀ ਲੜਕੀ ਦੇ ਘਰ ਵਾਲਿਆਂ ਵੱਲੋਂ ਲੜਕੇ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਅਤੇ ਪੁਲਿਸ ਦੀ ਮੌਜੂਦਗੀ ਵਿੱਚ ਵੀ ਲੜਕੀ ਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਕੋਲ ਕੁੱਟਵਾਇਆ ਗਿਆ ਸੀ ਜਿਸ ਦੇ ਚਲਦਿਆਂ ਲੜਕੇ ਦੇ ਕੋਈ ਅੰਦਰੂਨੀ ਝੋਟ ਲੱਗ ਗਈ ਜਿਸ ਕਾਰਨ ਉਸਦੀ ਮੌਤ ਹੋ ਗਈ ਮ੍ਰਿਤਕ ਲੜਕੇ ਦੇ ਘਰ ਵਾਲਿਆਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲੋਂ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਮਾਮਲੇ ਵਿੱਚ ਸ਼ਾਮਲ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਮੇ ਤੁਹਾਡਾ ਕਿਹੜਾ ਪਿੰਡ ਹੈ ਕੀ ਹੈ ਸਾਰਾ ਮਾਮਲਾ ਮੇਰਾ ਨਾਮ ਬਿੱਲਮ ਸਿੰਘ ਤੇ ਮੇਰੇ ਪਿੰਡ ਮੇਰਾ ਚਲਿਆ ਪਿੰਡ ਚਮਿਆਰੀ ਹੈ ਤਹਿਸੀਲ ਜਨਾਲ ਡਿਸਟ੍ਰਿਕਟ ਅੰਮ੍ਰਿਤਸਰ ਤੇ ਸਾਡੇ ਬੇਟੇ ਨੂੰ ਨਾ ਇਥੋਂ 15-20 ਗੁੰਡੇ ਜਿਹੜੇ ਨਾ ਚੋਕ ਲਿਆਏ ਆ ਪਹਿਲਾਂ ਤਾਂ ਉਹਨਾਂ ਦੀ ਬੇਟੀ ਜਿਹੜੀ ਆਪੇ ਉਹਦੇ ਨਾਲ ਗਈ ਆ ਤੇ ਫਿਰ ਉਹਨਾਂ ਨੇ ਜਾ ਕੇ ਤੇ ਉਹਨਾਂ ਨੇ ਕਿਸੇ ਰਿਸ਼ਤੇਦਾਰ ਕੋ ਗਏ ਸੀ ਉਹਨਾਂ ਕੋ ਫੜ ਕੇ ਤੇ ਇਹਨਾਂ 15 20 ਬੁੰਡੇ ਜਾ ਕੇ ਉਹਨੂੰ ਬਹੁਤ ਜ਼ਿਆਦਾ ਕੁੱਟਿਆ ਵਾ ਨਾਲੇ ਉਹਦੀਆਂ ਵੀਡੀਓ ਬਣਾਈਆਂ ਨੇ ਤੇ ਨੱਕ ਨਾਲ ਕੀ ਨਾਲ ਕਢਾਈਆਂ ਨੇ ਤੇ ਬਹੁਤ ਜ਼ਿਆਦਾ ਤਸ਼ੱਜਦਤ ਕੀਤੀ ਉਹਨਾਂ ਤੇ ਤੇ ਉਹਨਾਂ ਵਿੱਚੋਂ ਪੰਜਾਂ ਦੀ ਤੁਹਾਨੂੰ ਪਛਾਣ ਹੈਗੀ ਆ ਬਾਕੀ ਇਹਨਾਂ ਸਾਨੂੰ ਉਹਨਾਂ ਦੀ ਬਾਕੀਆਂ ਦੀ ਪਛਾਣ ਬਾਕੀ ਹਣ ਪਛਾਤਦੇ ਨੇ ਤੇ ਪਹਿਲਾਂ ਪੁਲਸ ਇਹਨਾਂ ਨੇ ਕੁੱਟਿਆ ਉਹ ਘਰ ਵਾਲਿਆਂ ਨੇ ਤੇ ਮੁੜ ਕੇ ਬਾਅਦ ਚ ਪੁਲਸ ਵਾਲੇ ਨੇ ਕੁੱਟਿਆ ਨੇ ਪ੍ਰਸ਼ਾਸਨ ਨੇ ਕੁੱਟਿਆ ਵਾ ਤੇ ਕੋਟ-ਕੋਟ ਕੇ ਇੰਨਾ ਜਿਆਦਾ ਕੁੱਟ ਤੱਕ ਉਹ ਬੱਚੇ ਦੀ ਡੈਥ ਹੋ ਗਈ ਹੈ ਕਿੱਥੇ ਸੀ ਬੱਚਾ ਬੱਚਾ ਜੇਲ੍ਹ ਚ ਸੀ ਉਹ ਵੀ ਮਾਮਲਾ ਸੀ ਉੱਥੇ ਕਦਾਂ ਪਹੁੰਚਿਆ ਇਹਨਾਂ ਦੀ ਉਹ ਉਹਨਾਂ ਦੀ ਕੁੜੀ ਗਈ ਉਹਨੇ ਆਪ ਤੇ ਉਹ ਬੈਗ ਬੂਗ ਲੈ ਕੇ ਆਈ ਆਪ ਤਿਆਰ ਹੋ ਗਈ ਆ ਤੇ ਫਿਰ ਵੀ ਉਹ ਇਹੋ ਕਹਿੰਦੀ ਕਿ ਮੈਂ ਉਹਦੇ ਨਾਲ ਹੀ ਰਹਿਣਾ ਵਾਂ ਪਰ ਇਹਨਾਂ ਨੇ ਗੁੰਡੇ ਖੜਕੇ ਤੇ ਉਹ ਮੁੰਡੇ ਨੂੰ ਬਹੁਤ ਜਿਆਦਾ ਕੁੱਟਿਆ ਤੇ ਉਹਦੇ ਨਾਲ ਮੁੰਡੇ ਦੀ ਡੈਥ ਹੋ ਗਈ ਹੈ ਸਾਡੇ ਕੋਲ ਸਬੂਤ ਹੈ ਉੱਥੇ ਸ੍ਰੀ ਲੋਕਵਰਤਾ ਦਿੱਤਾ ਹੈ ਜਾਂ ਕਿ ਦੋ ਫਿਰ ਜੇਲ੍ਹ ਚ ਦੇਬੋ ਚਾ ਹਾਂ ਪੁਲਿਸ ਨੇ ਉਹਨਾਂ ਕੋ ਪੈਸੇ ਲੈ ਕੇ ਤੇ ਉਹਨਾਂ ਤੇ ਮੁੰਡੇ ਤੇ ਪਰਚਾ ਕਰ ਦਿੱਤਾ ਹਾਂ ਹਾਂ ਉਹ ਫਿਰ ਡੱਟ ਕਿੱਦਾਂ ਹੋ ਗਿਆ ਇਹਨਾਂ ਜੋ ਕੁੱਟਿਆ ਜਿਹੜਾ ਵਾ ਉਹਨਾਂ ਨਾਲ ਸਟਾ ਨਹੀਂ ਇੰਨੇ ਆ ਜਿਆਦਾ ਕੁੱਟ ਦਿੱਤਾ ਕਿ ਉਹ ਬੱਚਾ ਨਹੀਂ ਚੱਲ ਸਕਿਆ ਛੋਟਾ ਬੱਚਾ ਤਾਂ ਹੈਗਾ ਹੀ ਕੋਈ ਸਿਆਣਾ ਹੈ ਨਹੀਂ ਤੇ ਨਵਾਲਕ ਹੀ ਦੱਸਦਾ ਹਾਂ ਇੱਥੇ ਜਦੋਂ ਅਸੀਂ ਮਿਲਣ ਗਏ ਤਾਂ ਉੱਥੇ ਹੋਸ਼ ਹੀ ਕੁਝ ਨਹੀਂ ਤੇ ਨਾ ਉਹਨਾਂ ਨੇ ਕੋਈ ਇਲਾਜ ਕਰਾਇਆ ਨਾ ਉਹਨਾਂ ਸਾਨੂੰ ਦੱਸਿਆ ਇਹ ਕਿ ਤੁਹਾਡੇ ਬੱਚਾ ਸਿਰਫ ਛਾਮੀ ਜਦੋਂ ਬਿਲਕੁਲ ਹੀ ਡੈੱਡ ਹੋ ਗਿਆ ਤੇ ਫਿਰ ਉਹਨਾਂ ਸਾਨੂੰ ਫੋਨ ਕੀਤਾ ਵਾ ਉਸ ਤੋਂ ਬਾਅਦ ਅਸੀਂ ਗਏ ਤਾਂ ਅਸੀਂ ਹਾਲੇ ਰਸਤੇ 'ਚ ਹੀ ਜਾ ਰਹੇ ਹਾਂ ਤੇ ਫਿਰ ਸਾਨੂੰ ਫੋਨ ਕਰਤਾ ਕਿ ਤੁਹਾਡੇ ਬੱਚੇ ਦੀ ਡੈਥ ਹੋ ਗਈ ਹੈ ਪੁਲਿਸ ਅਧਿਕਾਰੀ ਕਿਹੜੀ ਸੀ ਉਸ ਸਮੇਂ ਪੁਲਿਸ ਅਧਿਕਾਰੀ ਦਾ ਮੈਨ ਨੂੰ ਇਹ ਸਾਨੂੰ ਵੜਨ ਨਹੀਂ ਦਿੱਤਾ ਅਸੀਂ ਦੋ ਤਿੰਨ ਜੀ ਗਏ ਆ ਉਹ ਸਾਰਾ ਟੱਬਰ ਹੀ ਸਾਰਾ ਇਕੱਠੇ ਹੋ ਗਏ ਉਹ ਡੰਡੇ ਲੈ ਕੇ ਤੇ ਉੱਥੇ ਬੈਠੇ ਰਹੇ ਚੌਂਕੀ 'ਚ ਕਿ ਸਾਨੂੰ ਗਾਂਹ ਜਾਣੀ ਨਹੀਂ ਦਿੱਤਾ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋ ਇਹੋ ਮੰਗ ਕਰਦੇ ਹਾਂ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਏ ਤਾਂ 302 ਦਾ ਪਰਚਾ ਹੋਣਾ ਚਾਹੀਦਾ ਵਾ ਜੇਕਰ ਤੁਹਾਨੂੰ ਇਨਸਾਫ ਨਹੀਂ ਮਿਲਦਾ ਤੇ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ ਅਸੀਂ ਫਿਰ ਜੋ ਵੀ ਹੜਕੋ ਚੌਂਕ 'ਚ ਬੰਦ ਕੀਤਾ ਜਾਏਗਾ ਜਿ ਨਾਲਾ ਚੌਕ ਲਿਆਕ ਹਾਂਜੀ ਕੀ ਨਾਂਜ ਤੁਹਾਡਾ ਮੇਰਾ ਨਾਮ ਰੀਟਾ ਵਾ ਮੁੰਡਾ ਨਹੀਂ ਲੱਗਦਾ ਸੀ ਤੁਹਾਡਾ ਵੀ ਮੁੰਡਾ ਮੇਰਾ ਭਤੀਜਾ ਹੈ ਹਾਂਜੀ ਤੇ ਉਹ ਜਦੋਂ ਇਥੋਂ ਘਰੋਂ ਭੱਜ ਗਿਆ ਨਾ ਲੜਕੀ ਨੇ ਬਹੁਤ ਤੰਗ ਕੀਤਾ ਸੀ ਉਹਨੂੰ ਫੋਨ ਬੜੇ ਕਰਦੀ ਰਹਿੰਦੀ ਸੀ ਬਹੁਤ ਤੰਗ ਕੀਤਾ ਸੀ ਅਸੀਂ ਫੋਨ ਤੋਂ ਛਿੜਕਿਆ ਵੀ ਸੀ ਉਹ ਆਂਦੀ ਸੀ ਮੇਰੇ ਕੋਲ ਕੋਈ ਰੋਹਿਤ ਖੋ ਨਹੀਂ ਸਕਦਾ ਤੇ ਅਸੀਂ ਜਦੋਂ ਉਹਨੂੰ ਛਿੜਕਿਆ ਤੇ ਉਹ ਮੜਕੇ ਦੂਜੇ ਦਿਨੀ ਇਹ ਮੈਂ ਇਥੋਂ ਗਈਆਂ ਛਿੜਕ ਛੁੜਕ ਕੇ ਦੋਨਾਂ ਨੂੰ ਤੇ ਉਹ ਲੈ ਕੇ ਤੇ ਮੁੰਡੇ ਨੂੰ ਘਰੋਂ ਤੇ ਚੱਲ ਗਈ ਆ ਬੈਕ ਲੀੜਿਆਂ ਦਾ ਭਰਿਆ ਘਰੋਂ ਲੀੜਿਆ ਲੱਤਾ ਸਾਰਾ ਲਿਕੇ ਗਈ ਆ ਉਹਦੇ ਘਰ ਦਿਆਂ ਦੇ ਆ ਵੀ ਇਹਨੂੰ ਇਹ ਬਨ ਕੇ ਖੜਿਆ ਵਾ ਦੋ ਜੋੜੇ ਜੁੱਤੀਆਂ ਦੇ ਆ ਪੰਜ-ਛਤ ਜੋੜੇ ਲੀੜਿਆਂ ਦੇ ਵਾ ਸਭ ਕੁਝ ਪੈਸੇ ਤੇ ਲਵੀ ਮੈਨੂੰ ਨਹੀਂ ਪਤਾ ਕਿੰਨਾ ਵਾ 1000 2000ਾਂ ਦੀ ਮੇਰੇ ਕੋਲ 1000 ਰੁਪਈਆ ਵਾ ਤੇ ਬਾਕੀ ਇਹਨਾਂ ਨੇ ਜਦੋਂ ਜਾਦੇ ਬੰਦੇ ਵੇਖ ਕੇ ਜਦੋਂ ਸਿਰ ਸਿਰ ਹੀ ਪੇਸ਼ ਕਰਾਉਣ ਲੱਗੇ ਪਹਿਲਾਂ ਆਣ ਕੇ ਚੌਂਕੀ ਕਿ ਉੱਥੇ ਜਨਾ ਚਮਿਆਰੀ ਚੌਂਕੀ ਪੇਸ਼ ਕਰਾਉਣ ਨੇ ਆ ਜਦੋਂ ਇਹਨਾਂ ਨੇ ਬੂਹਾ ਖੜਕਾਇਆ ਤੇ ਮੈਂ ਵੇਖਿਆ ਤੇ ਜਦੋਂ ਤੇ ਬਹੁਤ ਜ਼ਿਆਦੀ ਲੈਣ ਲੱਗੀ ਬੜੇ ਜਣੇ ਤੇ ਮੈਂ ਡਰ ਕੇ ਘਬਰਾ ਕੇ ਮੈਂ ਕਹਤਾ ਇੱਥੇ ਨਹੀਂ ਆਇਆ ਕਿ ਜੇ ਮੈਂ ਕਹਤਾ ਆਇਆ ਤੇ ਜਿੰਨੇ ਜਣੇ ਆਏ ਇਹਨਾਂ ਨੇ ਮਾਰ ਜਾਣਾ ਵਾ ਉਹਨੂੰ ਬਚਾਉਣ ਦੀ ਮਾਰੀ ਨੇ ਮੈਂ ਆਖਿਆ ਵੀ ਇੱਥੇ ਨਹੀਂ ਆਇਆ ਉਹਨਾਂ ਨੇ ਜਨਾਨੀ ਇੱਕ ਗਈ ਇਹਨਾਂ ਦੀ ਨਾਲ ਜਨਾਨੀ ਤਲਾਸ਼ੀ ਕਰਨ ਡਿਆ ਪੀਆ ਤਲਾਸ਼ੀ ਕਰਕੇ ਇਹਨੇ ਵੇਖ ਦਿੱਤਾ ਤੇ ਉਹਨਾਂ ਦੇ ਗਾੜੀ ਛੋੜ ਕੇ ਕੁੜੀ ਨੂੰ ਇਹਨਾਂ ਛਾਤੀ ਨਾਲ ਲਾ ਲਿਆ ਵਾ ਕੁੜੀ ਨੂੰ ਇੱਕ ਚਪੇੜ ਨਹੀਂ ਮਾਰੀ ਕੁੜੀ ਨੂੰ ਹਿੱਕ ਨਾਲ ਲਾ ਲਿਆ ਤਾਂ ਮੁੰਡੇ ਨੂੰ ਦੇਹ ਤੋਂ ਪੜਦੇ ਥੱਪੜ ਸਾਰੇ ਜਣੇ ਪੈ ਗਏ ਆ ਗਲੀ 'ਚ ਵੀ ਤੇ ਬਾਹਰ ਵੀ ਤੇ ਮੁੜ ਕੇ ਰਾਜ ਖੜਕੇ ਨੂੰ ਮਾਰ ਕੇ ਬੰਨ ਕੇ ਫਿਰ ਇਹਨਾਂ ਰਾਜ ਖਿਲਾੜ ਕੇ ਬੰਨ ਕੇ ਤੇ ਮੂੰਹ ਦੇ ਵਿੱਚ ਛੱਤਰ ਮਾਰਦੇ ਰਹੇ ਵੀਡੀਓ ਬਣਾਉਂਦੇ ਰਹੇ ਮਾਰ ਮਾਰ ਕੇ ਉੱਥੋਂ ਹੀ ਅੱਧ ਬਲੌ ਆ ਜਾ ਕਰਕੇ ਲੈ ਕੇ ਗਏ ਆ ਤੇ ਉੱਥੇ ਜਾ ਕੇ ਉਹ ਬੱਚੇ ਦੀਆਂ ਸ਼ਟਾਂ ਜਿਹੜੀਆਂ ਉਹ ਜਰ ਹੋ ਗਈਆਂ ਨੇ ਜਿਆਦਾ ਉਹਨੇ ਤਕਲੀਫ ਦੇਣ ਡੈ ਪੀਆਂ ਨੇ ਤੇ ਇਸੇ ਵਜ੍ਹਾ ਦੇ ਨਾਲ ਪੁਲਿਸ ਚੌਂਕੀ ਫੜਾਤਾ ਬਾਅਦ ਚੌਂਕੀ ਫੜਾਇਆ ਵਾਨਾ ਨੂੰ ਉਹਨਾਂ ਨੇ ਉਹਨਾਂ ਨੇ ਲਿਆ ਕੇ ਉਥੇ ਸਟੇ ਚੌਂਕੀ ਵਾਲਿਆਂ ਨੇ ਕੁੱਟਿਆ ਕੁੱਟਿਆ ਵਾ ਉਹਨਾਂ ਨੇ ਸਾਡੀ ਮਦਦ ਵੀ ਕੀਤੀ ਉਹਨਾਂ ਦੀ ਸੁਣੀ ਆ ਉਹਨਾਂ ਕੁੜੀ ਨਹੀਂ ਫੜੀ ਕੁਛ ਨਹੀਂ ਕੀਤਾ ਉਹਨਾਂ ਤੇ ਪਰਚਾ ਨਹੀਂ ਕੀਤਾ ਪਰਚਾ ਉਹਨਾਂ ਤੇ ਵੀ ਚਾਹੀਦਾ ਹੀ ਕੁੜੀ ਦੀ ਪੂਰੀ ਗਲਤੀ ਸੀ ਕੁੜੀ ਨੂੰ ਹਿੱਕ ਨਾ ਲਾ ਲਿਆ ਵਾ ਤੇ ਮੁੰਡੇ ਨੇ ਫੜ ਕੇ ਤੇ ਨਾ ਮਾਰ ਦਿੱਤਾ ਵਾ ਕੋਣ ਕੋਣ ਕਸੂਰਵਾਰ ਮੰਨਦੇ ਹੋ ਇਹਦੇ ਵਿੱਚ ਮੈਂ ਕਸੂਰਵਾਰ ਮੰਨਦੀ ਆ ਪੂਰਾ ਕੁੜੀ ਨੂੰ ਤੇ ਕੁੜੀ ਦੇ ਮਾਪਿਓ ਨੂੰ ਤੇ ਜਿਹੜੀ ਇੱਕ ਜਨਾਨੀ ਨਾਲ ਗਈ ਸੀ ਜਿਹਨੇ ਫੜ ਕੇ ਤਵਾ ਦਾ ਕੁੜੀ ਨੂੰ ਛਾਤੀ ਨਾਲ ਲਾ ਲਿਆ ਤੇ ਮੁੰਡੇ ਨੂੰ ਚਪੇੜਾਂ ਡਿਆ ਵੀ ਮਾਰਨਾ ਆਪ ਵੀ ਮਾਰਨ ਡਿਆ ਵੀ ਤੋਂ ਉਹਨਾਂ ਕੋਈ ਮਰਵਾਇਆ ਮੈਂ ਚਾਹੁੰਨੀ ਆ ਕਿ ਉਹ ਬੁੱਢੀ ਦਾ ਵੀ ਪਰਚਾ ਹੋਣਾ ਚਾਹੀਦਾ ਹਾਂਜੀ ਪੁਲਿਸ ਨੇ ਸਾਡੀ ਸੁਣਵਾਈ ਨਹੀਂ ਕੀਤੀ ਅਸੀਂ ਉਹਨਾਂ ਚੱਕਰ ਅਸੀਂ লাশ ਰੱਖਾਂਗੇ ਸੜਕ ਦੇ ਉੱਤੇ ਜਿੰਨਾ ਸਜਾ ਕਰ ਸਾਡੀ ਸੁਣਵਾਈ ਨਾ ਹੋਏਗੀ ਅਸੀਂ ਇਹਦਾ ਹਜੇ ਅਸੀਂ ਕੁਝ ਨਹੀਂ ਕਰ ਸਕਦੇ লাশ ਦਾ ਅਸੀਂ লাশ ਸਾਰਿਆਂ ਨੇ ਜਾ ਕੇ ਤੇ ਧਰਨਾ ਲਾ ਦੇਣਾ লাশ ਸੜਕ ਤੇ ਰੱਖ